ਇੱਥੇ ਜਿੰਨੀਆਂ ਸਟਾਲਾਂ
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ ਫੇਸਬੁੱਕ ਤੇ YouTube channel Bega Dairy Farm ਤੇ।
ਸਾਨੂੰ ਨਿਰੋਗ ਰੱਖਣ,
ਕੋਟੜਾ ਕਲਾਂ ਤੀਜੇ ਦਿਨ ਤੇ ਜਿਹੜੇ ਬੁੱਲ ਆ ਪਹੁੰਚੇ ਹੋਏ ਹੈਗੇ, ਚੰਗੇ ਚੰਗੇ ਬੁੱਲ।
ਖਾਣੇ ਤੋਂ ਬਾਅਦ
ਲਾਸਟ ਜਿਹੜਾ ਮੁਕਾਬਲਾ ਉਹਨਾਂ ਦਾ ਸ਼ੁਰੂ ਹੋ ਚੁੱਕਿਆ ਹੈਗਾ। ਪੂਰੇ ਪੰਜਾਬ ਦੇ ਜਿਹੜੇ ਬੁੱਲ ਆ ਮੇਲੇ ਦੇ ਵਿੱਚ ਪਹੁੰਚੇ ਹੋਏ ਹੈਗੇ। ਚੰਗੇ ਜਿਹੜੇ ਵੀਰਾਂ ਦੀਆਂ ਸਮਾਈਆਂ ਕਰੀਆਂ ਹੋਈਆਂ ਗੀਆਂ, ਉਹ ਅੱਜ ਨਾਮ ਲੈ ਜਾਣਗੇ। ਪੂਰਾ ਚੰਗਾ ਕੱਦ ਕਾਠ ਆ ਦੇਖੋ ਬੁੱਲ ਦਾ। ਟੌਪ ਦੇ ਜਿਹੜੇ ਸਾਰੇ ਬੁੱਲ ਆ ਅੱਜ ਕੋਟੜਾ ਕਲਾਂ ਮੇਲੇ ਤੇ ਪਹੁੰਚੇ ਹੋਏ ਆ। ਬਾਕੀ ਥੋੜੇ ਟਾਈਮ ਤੱਕ ਇਹਨਾਂ ਦੇ ਜਿਹੜੇ ਮੁਕਾਬਲੇ ਆ ਜੱਜ ਸਾਹਿਬਾਨਾਂ ਨੇ ਦੇ ਦੇਣੇ ਹੈਗੇ। ਪੂਰੇ ਚੰਗੇ ਬੁੱਲ ਜਿਹੜੇ ਮੋਹਰਾ ਨਸਲ ਦੇ ਉਹ ਪਹੁੰਚੇ ਹੋਏ ਨੇ। ਬਾਕੀ ਕੁਝ ਕੁ ਜਿਹੜੇ ਬੁੱਲ ਆ ਚੰਗੇ ਕੱਦ ਕਾਠ, ਜਿਹੜੇ ਮੰਨ ਲਓ ਸਾਢੇ ਛੇ ਫੁੱਟ ਉੱਪਰ ਹਾਈਟ ਆ ਜਿਹੜੇ ਬੁੱਲਾਂ ਦੀ, ਲੰਬਾਈ ਲੰਬੂਈ ਬੇਲ ਜਮਾ ਫੁੱਲਾਂ ਵਿੱਚ ਬੁੱਲਾਂ ਦੀ। ਬਾਕੀ ਜੱਜ ਸਾਹਿਬਾਨ ਆ ਜਿਹੜੇ ਚੈੱਕ ਕਰ ਰਹੇ ਨੇ ਟੋਟਲੀ। ਬਾਕੀ ਜੇ ਇਹ ਬੁੱਲ ਦੀ ਗੱਲ ਕਰੀਏ, ਦੇਖੋ ਬਈ
ਪਵਿੱਤਰਜੀਤ ਮਾਣਾ ਜੀ ਅਤੇ ਉਹਨਾਂ ਦੀ
ਕਿੰਨਾ ਕੱਦ ਕਾਠ ਆ ਬੁੱਲ ਦਾ, ਕਿੰਨੀ ਬੇਲ ਆ ਗਈ
ਰਿਣੀ ਹੈ, ਜਿਨ੍ਹਾਂ ਨੇ ਇੰਨਾ ਖੂਬਸੂਰਤ ਸ਼ਾਨਦਾਰ ਮੇਲੇ ਦਾ
ਬਾਕੀ ਜਿਹੜੀ ਆਪਾਂ ਗੱਲਬਾਤ ਆ ਬਾਈ ਦੇ ਨਾਲ ਕਰਵਾਵਾਂਗੇ।
ਸਾਰੇ
ਸਤਿ ਸ਼੍ਰੀ ਅਕਾਲ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਅੱਛਾ, ਸਾਡਾ ਪਿੰਡ ਫਤਿਹਗੜ੍ਹ ਸਭਰਾ ਵਾ ਜੀ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਜੀ।
ਆਪਣਾ ਨਾਮ ਜੀ?
ਗੁਰਦੇਵ ਸਿੰਘ ਸਰਪੰਚ ਜੀ।
ਠੀਕ ਹੈ, ਗੁਰਦੇਵ ਸਿੰਘ ਸਰਪੰਚ ਜੀ, ਕਾਫੀ ਨਾਮ ਚੱਲ ਰਿਹਾ ਤੁਹਾਡਾ। ਤੇ ਜੇ ਆਪਾਂ ਬੁੱਲ ਦੀ ਗੱਲ ਕਰੀਏ ਜੀ, ਇਹ ਕੀ ਨਾਮ ਹੈ ਬੁੱਲ ਦਾ?
ਬੁੱਲ ਦਾ ਨਾਮ ਰਾਕਾ ਜੀ।
ਰਾਕਾ। ਤੇ ਇਹਦੇ ਮਤਲਬ ਮਦਰ ਨਾਲ ਜਿਹੜਾ ਮਿਲਕ ਰਿਕਾਰਡ ਕਿੰਨਾ ਜੀ?
ਇਹਦੀ ਮਦਰ ਦਾ ਨਾਮ ਤਕਦੀਰ ਆ ਜੀ।
ਹਾਂਜੀ,
ਪੱਚੀ ਪੰਜ ਸੌ ਸਭ ਤੋਂ ਮੈਕਸਿਮਮ ਰਿਕਾਰਡਿੰਗ ਆ।
ਠੀਕ ਹੈ ਜੀ,
ਉਸ ਤੋਂ ਬਾਅਦ ਉਹਦੀਆਂ ਤਿੰਨ ਰਿਕਾਰਡਿੰਗਾਂ ਹੋਰ ਹੈ ਜੀ। ਤੇਈ ਕਿਲੋ ਪੰਜ ਸੌ ਗ੍ਰਾਮ ਉਹ ਵੀ ਸਰਕਾਰੀ ਰਿਕਾਰਡਿੰਗ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਬਾਈ ਕਿਲੋ ਨੌ ਸੌ ਪੰਜਾਹ ਗ੍ਰਾਮ ਉਹ ਵੀ ਨੈਸ਼ਨਲ ਚੈਂਪੀਅਨਸ਼ਿਪ ਦਾ ਰਿਕਾਰਡ ਹੈ ਜੀ।
ਠੀਕ ਹੈ ਜੀ।
ਤੇ ਆਪਣਾ ਉੱਨੀ ਕਿਲੋ ਨੌ ਸੌ ਪੰਜਾਹ ਗ੍ਰਾਮ।
ਤੇ ਇਹਦੇ ਫਾਦਰ ਦੀ ਜੇ ਗੱਲ ਕਰੀਏ ਜੀ?
ਇਹ ਇਹ ਚਾਰ ਮਹੀਨੇ ਵੀਹ ਦਿਨ ਦੀ ਸੂਈ ਦਾ ਰਿਕਾਰਡ ਹੈ ਜੀ।
ਹਾਂਜੀ,
ਚਾਰ ਮਹੀਨੇ ਵੀਹ ਦਿਨ ਦੀ ਸੂਈ ਦਾ ਰਿਕਾਰਡ ਹੈ ਇਹ।
ਚਾਰ ਮਹੀਨੇ ਵੀਹ ਦਿਨ ਸੂਈ ਦਾ ਰਿਕਾਰਡ ਆ।
ਹਾਂ, ਇਹਦਾ ਬਾਪ ਬਾਪ ਹੈਗਾ ਜੀ ਪੀ ਦੋ ਸੌ ਅਠਾਸੀ ਐਚ ਐਲ ਡੀ ਬੀ ਸਟਾਰ ਦਾ ਬੁੱਲ ਆ ਜੀ।
ਤੇ ਜੇ ਆਪਾਂ ਇਹਦੇ ਫਾਦਰ ਦੀ ਗੱਲ ਕਰੀਏ? ਪੀ ਦੋ ਸੌ ਅਠਾਸੀ।
ਤੇ ਡੀਐਨਏ ਟੈਸਟਡ ਆ ਜੀ ਮਾਂ ਤੇ ਬਾਪ ਨਾਲ।
ਠੀਕ ਹੈ ਜੀ, ਠੀਕ ਹੈ, ਡੀਐਨਏ ਟੈਸਟਡ ਆ ਜੀ। ਸਰਪੰਚ ਸਾਹਿਬ ਕਹਿੰਦੇ ਰਾਕਾ ਬੁੱਲ ਇਹਦਾ ਨਾਮ ਹੈਗਾ। ਤੇ ਜਿਹੜਾ ਰਿੰਗ ਦੀ ਸ਼ਾਨ ਬਣਿਆ ਹੋਇਆ ਦੇਖੋ, ਪੂਰੇ ਚੰਗੇ ਬੁੱਲ ਪਹੁੰਚਿਆ। ਦੇਖੋ ਵੀ ਬਾਈ ਪਹੁੰਚਣਗੇ ਕਿਹੜੇ ਸਥਾਨ।
ਤਿੰਨ ਜੱਜ ਸਾਹਿਬ ਆ।
ਬਾਕੀ ਟਾਈਮ ਆਉਣ ਤੇ ਬਾਈ ਤੁਹਾਨੂੰ ਦੇਵਾਂਗੇ। ਧੰਨਵਾਦ।